ਤਾਂ ਅਸੀਂ ਪੰਜਾਬੀ ਵਿਆਕਰਣ ਕਰ ਰਹੇ ਹਾਂ, ਤਾਂ ਪੰਜਾਬੀ ਵਿਆਕਰਣ ਦੇ ਵਿੱਚ ਜਿਹੜਾ ਸਾਡਾ ਅੱਜ ਦਾ ਟੌਪਿਕ ਹੈ, ਉਹ ਹੈ ਵਿਸਰਾਮ ਚਿੰਨ੍ਹ। ਵਿਸਰਾਮ ਚਿੰਨ੍ਹ ਕੀ ਹੁੰਦੇ ਨੇ, ਇਹਨਾਂ ਦੇ ਬਾਰੇ ਅਸੀਂ ਪੜ੍ਹਦੇ ਹਾਂ, ਠੀਕ ਹੈ। ਵਿਸਰਾਮ ਚਿੰਨ੍ਹ, ਵਿਸਰਾਮ ਚਿੰਨ੍ਹ ਦੇ ਡੈਫੀਨੇਸ਼ਨ, ਪਰਿਭਾਸ਼ਾ ਪਹਿਲਾਂ ਕਰਦੇ ਹਾਂ ਕਿ ਪਰਿਭਾਸ਼ਾ ਇਸ ਦੀ ਕੀ ਹੈ। ਵਿਆਕਰਣ ਵਿੱਚ ਭਾਸ਼ਾ ਦੀ ਵੱਡੀ ਤੋਂ ਵੱਡੀ ਇਕਾਈ ਕੀ ਹੁੰਦੀ ਹੈ? ਵਾਕ। ਔਰ ਬਹੁਤ ਵਾਰੀ ਇੱਕ ਵਾਕ ਨੂੰ ਦੂਜੇ ਵਾਕ ਤੋਂ ਜਿਹੜਾ ਹੈ ਨਿਖੇੜਨ ਲਈ ਕੋਈ ਚਿੰਨ੍ਹ ਜਿਹੜਾ ਉਹ ਲਗਾਇਆ ਜਾਂਦਾ ਹੈ, ਠੀਕ ਹੈ। ਇੱਕ ਵਾਕ ਦੇ ਵਿੱਚ ਕੀ ਆ, ਇੱਕ ਵਾਕ ਨੂੰ ਜਿਹੜਾ ਵਾ ਦੂਜੇ ਵਾਕ ਤੋਂ ਨਿਖੇੜਨ ਲਈ ਕੀ ਲਗਾਇਆ ਜਾਂਦਾ ਹੈ? ਕੋਈ ਨਾ ਕੋਈ ਚਿੰਨ੍ਹ ਲਗਾਇਆ ਜਾਂਦਾ ਹੈ। ਉਸ ਨੂੰ ਅਸੀਂ ਕੀ ਕਹਿੰਦੇ ਆ? ਵਿਸਰਾਮ ਚਿੰਨ੍ਹ। ਅਜਿਹਾ ਚਿੰਨ੍ਹ ਕਿਹੜਾ ਹੋ ਸਕਦਾ ਹੈ? ਕੌਮਾ ਜਾਂ ਫਿਰ ਡੰਡੀ, ਹੈ ਨਾ? ਕੌਮਾ ਜਾਂ ਡੰਡੀ ਆਦਿ ਹੋ ਸਕਦਾ ਹੈ। ਇਹ ਦੋਵੇਂ ਵਿਸਰਾਮ ਚਿੰਨ੍ਹ ਹਨ ਤੇ ਇਹ ਦੋ ਵਿਸਰਾਮ ਚਿੰਨ੍ਹ ਕਿਹੜੇ? ਕੌਮਾ ਤੇ ਡੰਡੀ। ਇਹ ਦੋਵੇਂ ਵਿਸਰਾਮ ਚਿੰਨ੍ਹ ਹਨ ਔਰ ਇਸ ਪ੍ਰਕਾਰ ਦੇ ਕੁਝ ਹੋਰ ਵੀ ਜਿਹੜੇ ਆ ਵਿਸਰਾਮ ਚਿੰਨ੍ਹ ਹੁੰਦੇ ਹਨ ਵੀ ਹਨ, ਜਿਵੇਂ ਕਿ ਕੌਮਾ ਬਿੰਦੀ, ਦੋ ਬਿੰਦੀ, ਠੀਕ ਹੈ। ਦੇਖੋ, ਕੌਮਾ ਬਿੰਦੀ ਕੀ ਹੁੰਦੀ ਹੈ? ਉੱਪਰ ਬਿੰਦੀ ਔਰ ਨੀਚੇ ਕੌਮਾ ਹੈ। ਦੋ ਬਿੰਦੀ ਕਿਵੇਂ ਹੁੰਦੀ ਹੈ? ਤਾਂ ਦੋ ਬਿੰਦੀਆਂ ਹੁੰਦੀਆਂ ਨੇ, ਓਕੇ। ਪ੍ਰਸ਼ਨ ਚਿੰਨ੍ਹ, ਤਾਂ ਪ੍ਰਸ਼ਨ ਚਿੰਨ੍ਹ ਜਿਹਦੇ ਵਿੱਚ ਪ੍ਰਸ਼ਨ ਪੁੱਛਿਆ ਜਾਂਦਾ ਹੈ, ਪ੍ਰਸ਼ਨ ਚਿੰਨ੍ਹ ਉਹ ਹੁੰਦਾ ਹੈ। ਉਸ ਤੋਂ ਅੱਗੇ ਵਿਸਮਿਕ ਚਿੰਨ੍ਹ, ਤੇ ਵਿਸਮਿਕ ਚਿੰਨ੍ਹ ਆਪਾਂ ਪਹਿਲਾਂ ਵੀ ਦੇਖਿਆ ਸੀ ਨਾ, ਐਵੇਂ ਡੰਡੀ, ਦੇਖੋ, ਡੰਡੀ ਲਗਾ ਕੇ ਉਹਦੇ ਨੀਚੇ ਜਿਹੜੀ ਹੈ ਬਿੰਦੀ ਲਗਾ ਕੇ, ਇਸ ਨੂੰ ਅਸੀਂ ਕੀ ਕਹਿੰਦੇ ਆ? ਵਿਸਮਿਕ ਚਿੰਨ੍ਹ ਕਹਿੰਦੇ ਆ, ਓਕੇ। ਉਸ ਤੋਂ ਬਾਅਦ ਜਿਹੜਾ ਹੈ ਦੇਖੋ, ਅਸੀਂ ਕਹਿ ਸਕਦੇ ਹਾਂ ਕਿ ਕਿਸੇ ਵੀ ਭਾਸ਼ਾ ਨੂੰ ਲਿਖਤੀ ਰੂਪ ਵਿੱਚ ਸਰਲ, ਸਪਸ਼ਟ ਅਤੇ ਠੀਕ ਢੰਗ ਨਾਲ ਲਿਖਣ ਲਈ ਵਿਸਰਾਮ ਚਿੰਨ੍ਹ ਬਹੁਤ ਹੀ ਮਹੱਤਵਪੂਰਨ ਹੁੰਦੇ ਹਨ। ਕਿ ਕੀ ਹੈ ਕਿ ਕਿਸੇ ਵੀ ਜਿਹੜਾ ਹੈ, ਕਿਸੇ ਵੀ ਭਾਸ਼ਾ ਨੂੰ ਕੀ ਹੈ, ਲਿਖਤੀ ਰੂਪ ਦੇ ਵਿੱਚ, ਯਾਨੀ ਕਿ ਲਿਖਤੀ ਰੂਪ ਵਿੱਚ ਜਿਹੜਾ ਵਾ ਸਰਲ ਤੇ ਸਪਸ਼ਟ ਤੇ ਠੀਕ ਢੰਗ ਨਾਲ ਲਿਖਣ ਲਈ ਵਿਸਰਾਮ ਚਿੰਨ੍ਹ ਬਹੁਤ ਹੀ ਕੀ ਹੁੰਦੇ ਆ? ਮਹੱਤਵਪੂਰਨ ਹੁੰਦੇ ਆ, ਕਿ ਇਹਨਾਂ ਦਾ ਆਪਣਾ ਇੱਕ ਜਗ੍ਹਾ, ਇੱਕ ਆਪਣਾ ਸਥਾਨ ਹੈ, ਓਕੇ। ਇਹਨਾਂ ਦੀ ਥਾਂ ਬਦਲ ਜਾਵੇ ਤਾਂ ਅਰਥਾਂ ਵਿੱਚ ਭਾਰੀ ਤਬਦੀਲੀ ਆ ਜਾਂਦੀ ਹੈ। ਜੇਕਰ ਇਹਨਾਂ ਦੀ ਜਗ੍ਹਾ ਬਦਲ ਦਿੱਤੀ ਜਾਵੇ, ਇਹਨਾਂ ਦਾ ਸਥਾਨ ਬਦਲ ਦਿੱਤਾ ਜਾਵੇ ਤੇ ਕੀ ਹੈ, ਇਹਨਾਂ ਦੀ ਕੀ ਹੈ ਜਾਵੇ ਤਾਂ ਅਰਥਾਂ ਵਿੱਚ ਭਾਰੀ ਤਬਦੀਲੀ ਜਿਹੜੀ ਆ ਉਹ ਕੀ ਆ ਜਾਂਦੀ ਹੈ। ਉਦਾਹਰਣ ਲਈ ਦੋ ਵਾਕ ਦਿੱਤੇ ਹੋਏ ਆ, ਜਿਵੇਂ ਦੇਖੋ, ਰੁਕੋ ਨਾ ਜਾਣ ਦਿਓ, ਓਕੇ। ਰੁਕੋ ਨਾ ਜਾਣ ਦਿਓ। ਜਾਣ ਦੇਣ ਦਾ ਭਾਵ ਹੈ, ਕੀ ਹੈ? ਜਾਣ ਕੀ ਹੈ? ਦੇਣ ਦਾ, ਜਾਣ ਦੇਣ ਦਾ ਭਾਵ ਹੈ। ਅੱਗੇ ਦੇਖੋ, ਦੋ ਵਾਕ ਨੇ, ਇੱਕੋ ਜਿਹੇ ਨੇ, ਠੀਕ ਹੈ। ਰੋਕੋ, ਰੁਕੋ ਨਾ ਜਾਣ ਦਿਓ, ਰੁਕੋ ਨਾ ਜਾਣ ਦਿਓ। ਇਹਦੇ ਵਿੱਚ ਕੀ ਕਿਹਾ ਗਿਆ ਕਿ ਜਾਣ ਦਿਓ, ਇਹ ਇਹਦਾ ਭਾਵ ਹੈ। ਲੇਕਿਨ ਦੂਸਰੇ ਵਾਕ ਦੇ ਵਿੱਚ ਕੀ ਹੈ ਕਿ ਰੁਕੋ, ਦੇਖੋ ਪਹਿਲਾਂ ਕੀ ਸੀ? ਰੁਕੋ ਨਾ ਜਾਣ, ਰੋਕੋ ਨਾ ਜਾਣ ਦਿਓ, ਕਿ ਰੋਕੋ ਨਾ ਜਾਣ ਦਿਓ, ਓਕੇ। ਨੈਕਸਟ ਜਿਹੜਾ ਹੈ ਉਸ ਦੇ ਵਿੱਚ ਕੀ ਹੈ? ਰੁਕੋ, ਕੌਮਾ ਲਗਾਤਾ, ਹਲਕਾ ਜਿਹਾ ਵਿਸਰਾਮ ਉੱਥੇ ਆ ਗਿਆ, ਠੀਕ ਹੈ। ਨਾ ਜਾਣ ਦਿਓ, ਕਿ ਰੋਕਣ ਦਾ ਭਾਵ ਹੈ। ਇੱਥੇ ਕੀ ਹੈ? ਉੱਥੇ ਜਾਣ ਦਾ ਭਾਵ ਆ, ਜਾਣ ਦੇਣ ਦਾ ਭਾਵ ਹੈ। ਇੱਥੇ ਕੀ ਹੈ? ਰੋਕਣ ਦਾ ਭਾਵ ਹੈ। ਕਲੀਅਰ? ਅੱਗੇ ਦੇਖੋ, ਪੰਜਾਬੀ ਵਿੱਚ ਪਹਿਲਾਂ ਕੇਵਲ ਡੰਡੀ ਦੀ ਵਰਤੋਂ ਹੀ ਵਧੇਰੇ ਹੁੰਦੀ ਸੀ। ਪਹਿਲਾਂ ਕੀ ਹੁੰਦਾ ਸੀ? ਪੰਜਾਬੀ ਦੇ ਵਿੱਚ ਡੰਡੀ ਦੀ ਵਰਤੋਂ ਹੀ ਵਧੇਰੇ ਹੁੰਦੀ ਸੀ। ਜਿਵੇਂ ਕਿ ਇੱਥੇ ਦੇਖੋ ਲਗਾਈ ਗਈ ਹੈ ਨਾ ਭਾਵ, ਆਹ ਦੇਖੋ ਡੰਡੀ ਲਗਾਈ ਗਈ ਹੈ। ਓਕੇ, ਡੰਡੀ ਲਗਾਈ ਗਈ ਹੈ ਤੇ ਡੰਡੀ ਦੀ ਵਰਤੋਂ ਹੀ ਵਧੇਰੇ ਹੁੰਦੀ ਸੀ। ਅੰਗਰੇਜ਼ੀ ਵਿਆਕਰਣ ਦੇ ਭਾਵ, ਠੀਕ ਹੈ, ਜੋ ਅੰਗਰੇਜ਼ੀ ਵਿਆਕਰਣ ਹੈ, ਅੰਗਰੇਜ਼ੀ ਗ੍ਰਾਮਰ ਹੈ, ਦੇ ਪ੍ਰਭਾਵ ਅਧੀਨ ਅੱਜ ਕੱਲ੍ਹ ਹੋਰ ਵੀ ਜਿਹੜੇ ਆ ਬਹੁਤ ਸਾਰੇ ਵਿਸਰਾਮ ਚਿੰਨ੍ਹ ਦੀ ਵਰਤੋਂ ਹੁੰਦੀ ਹੈ। ਕਿਸ ਦੇ ਕਾਰਨ? ਅੰਗਰੇਜ਼ੀ ਵਿਆਕਰਣ ਦੇ ਪ੍ਰਭਾਵ ਦੇ ਅਧੀਨ ਹੁਣ ਜਿਹੜੀ ਹੈ ਬਹੁਤ ਸਾਰੇ ਵਿਸਰਾਮ ਚਿੰਨ੍ਹਾਂ ਦੀ ਕੀ ਹੈ, ਵਰਤੋਂ ਹੁੰਦੀ ਹੈ। ਪੰਜਾਬੀ ਭਾਸ਼ਾ ਲਿਖਣ ਲਈ ਪ੍ਰਚਲਿਤ ਜਿਹੜੇ ਚਿੰਨ੍ਹ ਜਿਹੜੇ ਆ ਉਹ ਕਿਹੜੇ-ਕਿਹੜੇ ਨੇ? ਤਾਂ ਵਿਸਰਾਮ ਚਿੰਨ੍ਹ ਦੇਖਦੇ ਆ ਕਿਹੜੇ-ਕਿਹੜੇ ਆ। ਦੇਖੋ, ਸਭ ਤੋਂ ਪਹਿਲਾਂ ਕੀ ਹੈ? ਡੰਡੀ ਜਾਂ ਪੂਰਨ ਵਿਰਾਮ ਵਿਸਰਾਮ। ਇਹਨੂੰ ਡੰਡੀ ਨੂੰ ਕੀ ਕਿਹਾ ਜਾਂਦਾ ਹੈ? ਪੂਰਨ ਵਿਸਰਾਮ ਵੀ ਕਿਹਾ ਜਾਂਦਾ ਹੈ ਡੰਡੀ ਨੂੰ। ਕੌਮਾ, ਤਾਂ ਕੌਮਾ ਐਵੇਂ ਹੁੰਦਾ ਹੈ, ਐਵੇਂ ਲਿਖਿਆ ਜਾਂਦਾ ਹੈ, ਐਵੇਂ ਦਾ ਚਿੰਨ੍ਹ ਹੁੰਦਾ ਹੈ। ਪ੍ਰਸ਼ਨ ਚਿੰਨ੍ਹ, ਤੇ ਇਹ ਹੋ ਗਿਆ ਪ੍ਰਸ਼ਨ ਚਿੰਨ੍ਹ। ਅਰਧ ਵਿਸਰਾਮ ਚਿੰਨ੍ਹ ਜਾਂ ਬਿੰਦੀ ਕੌਮਾ, ਇਹਨੂੰ ਅਰਧ ਵਿਸਰਾਮ ਚਿੰਨ੍ਹ ਕਿਹਾ ਜਾਂਦਾ ਹੈ। ਦੋ ਬਿੰਦੀ ਜਾਂ ਕੋਲਨ, ਤੇ ਇਹ ਕਿਹਨੂੰ ਕਿਹਾ ਜਾਂਦਾ ਹੈ? ਜਿਵੇਂ ਦੋ ਬਿੰਦੀਆਂ ਨਾ, ਹਨਾ, ਇਹਨਾਂ ਨੂੰ ਦੋ ਬਿੰਦੀ ਜਾਂ ਫਿਰ ਕੀ ਕਿਹਾ ਜਾਂਦਾ ਹੈ? ਕੋਲਨ ਕਿਹਾ ਜਾਂਦਾ ਹੈ। ਓਕੇ, ਨੈਕਸਟ ਜਿਹੜਾ ਹੈ ਉਹ ਕੀ ਹੈ? ਵਿਸਮਿਕ ਚਿੰਨ੍ਹ। ਤੇ ਵਿਸਮਿਕ ਚਿੰਨ੍ਹ ਕੀ ਹੁੰਦਾ? ਜਿਹਦੇ ਵਿੱਚ ਹੈਰਾਨੀ ਭਾਵ ਜਿਹੜੇ ਆ ਦਰਸਾਏ ਜਾਂਦੇ ਹਨਾ। ਓਕੇ, ਉਹ ਤੋਂ ਬਾਅਦ ਪੁੱਠੇ ਕਾਮੇ, ਤਾਂ ਪੁੱਠੇ ਕਾਮੇ ਇਹ ਵਾਲੇ ਹੋ ਜਾਂਦੇ ਆ। ਅੱਗੇ ਬ੍ਰੈਕਟ, ਤਾਂ ਬ੍ਰੈਕਟ ਜਿਹੜੀ ਹੈ ਇੱਕ ਤਾਂ ਸਰਕਲ ਵਾਲੀ ਹੁੰਦੀ ਹੈ, ਇੱਕ ਐਵੇਂ ਵਾਲੀ ਹੁੰਦੀ ਹੈ, ਠੀਕ ਹੈ। ਓਕੇ, ਅੱਗੇ ਬਿੰਦੀ, ਤਾਂ ਬਿੰਦੀ ਕੀ ਹੁੰਦੀ ਹੈ? ਡਾਟ ਜਿਹਨੂੰ ਅਸੀਂ ਕਹਿੰਦੇ ਆ। ਉਸ ਤੋਂ ਅੱਗੇ ਕੀ ਹੁੰਦੀ ਆ? ਛੁੱਟ ਮਰੋੜੀ। ਛੁੱਟ ਮਰੋੜੀ ਜਿਹੜੀ ਉੱਪਰ ਕਾਮਾ ਲੱਗਦਾ, ਜਿਵੇਂ ਆਪਾਂ ਉੱਤੇ ਲਿਖਦੇ ਆ, ਵਿੱਚ ਲਿਖਦੇ ਆ, ਤਾਂ ਆਪਾਂ ਕਿਸ ਟਾਈਮ ਚ ਜਾਂ ਫਿਰ ਤੇ ਹੀ ਲਿਖਦੇ, ਪਰ ਨਾਲ ਕੌਮਾ ਲਗਾ ਦਿੰਦੇ ਆ, ਹਨਾ। ਓਕੇ, ਅੱਗੇ ਡੈਸ਼, ਤਾਂ ਡੈਸ਼ ਇਵੇਂ ਹੁੰਦੀ ਹੈ। ਦੋ ਬਿੰਦੀ ਡੈਸ਼, ਤਾਂ ਦੋ ਬਿੰਦੀਆਂ ਪਾ ਕੇ ਉਸ ਤੋਂ ਅੱਗੇ ਡੈਸ਼ ਲਗਾਈ ਜਾਂਦੀ ਹੈ। ਓਕੇ, ਉਸ ਤੋਂ ਬਾਅਦ ਹੋ ਗਿਆ। ਅੱਗੇ ਜੋੜਨੀ। ਜੋੜਨੀ ਜਿਵੇਂ ਇਹ ਡੈਸ਼ ਵਾਲੀ ਭਾਸ਼ਾ ਦੇ ਵਿੱਚ, ਯਾਨੀ ਕਿ ਇਹਨੂੰ ਡੈਸ਼ ਨੂੰ ਡੈਸ਼, ਤਾਂ ਇਹ ਹੋ ਗਈ, ਇਹ ਹੁੰਦੀ ਹੈ ਜੋੜਨੀ। ਜਿਵੇਂ ਆਪਾਂ ਊਚ ਨੀਚ ਲਿਖਦੇ ਆ, ਜਾਤ ਪਾਤ ਲਿਖਦੇ ਆ, ਠੀਕ ਠਾਕ ਲਿਖਦੇ ਆ, ਹਨਾ, ਸਹੀ ਗਲਤ ਲਿਖਦੇ ਆ, ਤੇ ਐਵੇਂ ਜਿਹੜਾ ਉੱਥੇ ਕੀ ਆ ਜਾਂਦੀ ਹੈ? ਜੋੜਨੀ। ਯਾਨੀ ਕਿ ਇਹ ਕੀ ਕਰ ਰਹੀ ਹੈ? ਜੋੜਨ ਦਾ ਕੰਮ ਕਰ ਰਹੀ ਹੈ ਨਾ। ਓਕੇ, ਤੇ ਇਹਨੂੰ ਅਸੀਂ ਕੀ ਕਹਿ ਦਿੰਦੇ ਆ? ਜੋੜਨੀ ਕਹਿ ਦਿੰਦੇ ਆ। ਓਕੇ, ਠੀਕ ਹੈ। ਹੁਣ ਇਹਦੇ ਅੱਗੇ ਨੈਕਸਟ ਜਿਹੜਾ ਹੈ ਕੀ ਹੈ? ਡੰਡੀ ਦੀ ਜਿਹੜੀ ਹੈ ਪਰਿਭਾਸ਼ਾ ਦਿੱਤੀ ਗਈ ਹੈ ਕੌਮਾ ਦੀ। ਤੇ ਦੇਖੋ 13 ਜਿਹੜੇ ਨੇ ਉਹ ਵਿਸਰਾਮ ਚਿੰਨ੍ਹ ਨੇ। ਕਿੰਨੇ ਵਿਸਰਾਮ ਚਿੰਨ੍ਹ ਨੇ? 13। ਕੌਮਾ ਪਹਿਲਾ ਕਿਹੜਾ ਹੋ ਗਿਆ? ਡੰਡੀ, ਕੌਮਾ, ਪ੍ਰਸ਼ਨ ਚਿੰਨ੍ਹ, ਅਰਧ ਵਿਸਰਾਮ ਚਿੰਨ੍ਹ ਜਾਂ ਫਿਰ ਦੋ ਬਿੰਦੀ ਕੌਮਾ, ਦੋ ਬਿੰਦੀ, ਠੀਕ ਹੈ, ਜਾਂ ਕੋਲਨ, ਵਿਸਮਿਕ ਚਿੰਨ੍ਹ, ਪੁੱਠੇ ਕਾਮੇ, ਬ੍ਰੈਕਟ, ਬਿੰਦੀ, ਛੁੱਟ ਮਰੋੜੀ, ਡੈਸ਼, ਦੋ ਬਿੰਦੀ ਡੈਸ਼ ਤੇ ਜੋੜਨੀ।
ਚਲੋ, ਅੱਗੇ ਜਿਹੜਾ ਸਾਡੇ ਕੋਲ ਆ ਜਾਂਦਾ ਹੈ, ਉਹ ਹੈ ਡੰਡੀ। ਡੰਡੀ ਕੀ ਹੁੰਦੀ ਹੈ? ਇਸ ਦੀ ਪਰਿਭਾਸ਼ਾ, ਆਪਾਂ ਕਿੱਥੇ ਲਗਾਉਂਦੇ ਆ ਇਸ ਨੂੰ? ਪੰਜਾਬੀ ਭਾਸ਼ਾ ਦੇ ਵਿੱਚ, ਵਿਆਕਰਣ ਦੇ ਵਿੱਚ ਆਪਾਂ ਪੜ੍ਹਦੇ ਹਾਂ। ਤਾਂ ਇਹ ਪੂਰਨ ਜਿਹੜਾ ਹੈ ਵਿਸਰਾਮ ਜਾਂ ਫਿਰ ਠਹਿਰਾਅ ਦਾ ਚਿੰਨ੍ਹ ਹੈ, ਠੀਕ ਹੈ। ਹੁਣ ਮੈਂ ਇਹ ਵਾਕ ਬੋਲਿਆ ਜਿਵੇਂ, ਇਹ ਪੂਰਨ ਵਿਸਰਾਮ ਅਤੇ ਠਹਿਰਾਅ ਦਾ ਚਿੰਨ੍ਹ ਹੈ। ਹਲਕਾ ਜਿਹਾ ਜਿਹੜਾ ਹੈ ਕੀ ਲੈਣਾ ਹੈ? ਇੱਥੇ ਰੁਕ ਜਾਣਾ ਹੈ, ਫਿਰ ਦੂਸਰਾ ਵਾਕ ਬੋਲਣਾ ਹੈ। ਇਹ ਸਧਾਰਨ ਵਾਕ ਦੇ ਅੰਤ ਵਿੱਚ ਜਿਹੜਾ ਹੈ ਲਗਾਇਆ ਜਾਂਦਾ ਹੈ। ਪ੍ਰਸ਼ਨ ਵਾਚਕ ਅਤੇ ਵਿਸਮੇ ਵਾਚਕ ਵਾਕ ਨੂੰ ਛੱਡ ਕੇ ਹਰ ਪ੍ਰਕਾਰ ਦੇ ਵਾਕ ਦੇ ਅੰਤ ਦੇ ਵਿੱਚ ਕੀ ਲੱਗਦੀ ਹੈ? ਡੰਡੀ ਲੱਗਦੀ ਹੈ। ਕਿਸ ਦੇ? ਪ੍ਰਸ਼ਨਵਾਚਕ ਤੇ ਵਿਸਮੇ ਵਾਚਕ ਵਾਕ ਨੂੰ ਛੱਡ ਕੇ ਬਾਕੀ ਸਾਰਿਆਂ ਦੇ ਵਿੱਚ ਜਿਹੜਾ ਹੈ ਕੀ ਲੱਗਦੀ ਹੈ? ਡੰਡੀ। ਹਰ ਪ੍ਰਕਾਰ ਦੇ ਵਾਕ ਦੇ ਵਿੱਚ ਡੰਡੀ ਲੱਗਦੀ ਹੈ। ਜਿਵੇਂ ਹਰਜੀਤ ਸਕੂਲ ਜਾ ਰਿਹਾ ਹੈ। ਕੀ ਹੈ ਕਿ ਹਰਜੀਤ ਕੀ ਹੈ? ਸਕੂਲ ਜਾ ਰਿਹਾ ਹੈ। ਉਸ ਤੋਂ ਅੱਗੇ, ਮੈਂ ਅਨੀਤਾ ਬਾਰੇ ਜਾਣਨਾ ਚਾਹੁੰਦੀ ਸੀ। ਕੀ ਹੈ? ਮੈਂ ਅਨੀਤਾ ਬਾਰੇ ਜਾਣਨਾ ਚਾਹੁੰਦੀ ਸੀ ਕਿ ਉਹ ਕਿੱਥੇ ਗਿਆ ਹੈ, ਕਿ ਉਹ ਕਿੱਥੇ ਗਿਆ ਹੈ। ਤਾਂ ਲਾਸਟ ਤੇ ਹੋ ਗਿਆ, ਠੀਕ ਹੈ। ਉਸ ਤੋਂ ਬਾਅਦ ਆ ਨੈਕਸਟ ਜਿਹੜਾ ਹੈ ਉਹ ਕਿਹੜਾ ਹੈ? ਤਾਂ ਕੌਮਾ, ਠੀਕ ਹੈ ਨਾ। ਕਾਮਾ ਕੀ ਹੁੰਦਾ? ਕਾਮੇ ਦੀ ਵਰਤੋਂ ਵਾਕ ਵਿੱਚ ਥੋੜਾ ਜਿਹਾ ਠਹਿਰਾਅ ਕਰਨ ਲਈ ਜਿਹੜੀ ਆ ਉਹ ਕੀਤੀ ਜਾਂਦੀ ਹੈ। ਜਿਵੇਂ ਕਿ ਅਮਿਤ, ਰਾਮ, ਸ਼ਾਮ ਅਤੇ ਸਮੀਰ ਪਿਕਨਿਕ ਮਨਾਉਣ ਗਏ, ਠੀਕ ਹੈ। ਦੇਖੋ, ਇੱਥੇ ਥੋੜਾ ਥੋੜਾ ਜਿਹਾ ਕੀ ਹੈ? ਵਿਸਰਾਮ ਹੈ। ਇੱਕ ਵਾਕ ਦਿੱਤਾ ਗਿਆ ਹੈ ਤਾਂ ਉਸ ਦੇ ਵਿੱਚ ਕੀ ਗਿਆ? ਅਮਿਤ, ਰਾਮ, ਸ਼ਾਮ ਅਤੇ ਸਮੀਰ ਪਿਕਨਿਕ ਮਨਾਉਣ ਗਏ। ਇੱਥੇ ਕੀ ਹੈ? ਥੋੜਾ ਥੋੜਾ ਜਿਹਾ ਕੀ ਲਿਆ ਗਿਆ? ਠਹਿਰਾਅ ਕੀਤਾ ਗਿਆ ਹੈ ਨਾ, ਥੋੜਾ ਜਿਹਾ, ਜ਼ਿਆਦਾ ਨਹੀਂ। ਜਿਵੇਂ ਅਮਿਤ, ਰਾਮ, ਸ਼ਾਮ, ਓਕੇ। ਤਾਂ ਥੋੜਾ ਜਿਹਾ ਵਿਰਾਮ ਲਿਆ ਗਿਆ ਅਗਲੇ ਜਿਹੜਾ ਸ਼ਬਦ ਨੂੰ ਬੋਲਣ ਵਾਸਤੇ, ਤਾਂ ਉਸ ਨੂੰ ਜਿਹੜਾ ਅਸੀਂ ਕੀ ਕਹਿ ਦਿੰਨੇ ਆ? ਤਾਂ ਉਸ ਨੂੰ ਅਸੀਂ ਕਹਿ ਦਿੰਨੇ ਆ ਕੌਮਾ, ਓਕੇ। ਅੱਗੇ ਪ੍ਰਸ਼ਨ ਚਿੰਨ੍ਹ। ਤਾਂ ਜਿਸ ਵਾਕ ਵਿੱਚ ਕੋਈ ਪ੍ਰਸ਼ਨ ਪੁੱਛਿਆ ਜਾਵੇ, ਕਿ ਜਿਸ ਵੀ ਵਾਕ ਦੇ ਵਿੱਚ ਕੋਈ ਪ੍ਰਸ਼ਨ ਪੁੱਛਿਆ ਜਾਂਦਾ ਹੈ, ਤੁਹਾਡੇ ਕੋਲ ਸਵਾਲ ਪੁੱਛਿਆ ਜਾਂਦਾ ਹੈ, ਉਸ ਵਾਕ ਦੇ ਅੰਤ ਵਿੱਚ ਜਿਹੜਾ ਹੈ ਕੀ ਲਗਾਇਆ ਜਾਂਦਾ ਹੈ? ਪ੍ਰਸ਼ਨ ਚਿੰਨ੍ਹ ਲਗਾਇਆ ਜਾਂਦਾ ਹੈ। ਸਕੂਲੋਂ ਛੁੱਟੀ ਕਦੋਂ ਹੁੰਦੀ ਹੈ? ਸਕੂਲੋਂ ਛੁੱਟੀ ਕਿੰਨੇ ਵਜੇ ਹੁੰਦੀ ਹੈ? ਇਹ ਪੁੱਛਿਆ ਗਿਆ, ਠੀਕ ਹੈ। ਇਹ ਕੀ ਹੈ? ਪੁੱਛਿਆ ਗਿਆ ਕਿ ਸਕੂਲੋਂ ਜਿਹੜੀ ਛੁੱਟੀ ਹੈ ਉਹ ਕਿੰਨੇ ਵਜੇ ਹੁੰਦੀ ਹੈ। ਉਸ ਤੋਂ ਬਾਅਦ ਆ ਨੈਕਸਟ ਜਿਹੜਾ ਹੈ ਉਹ ਕੀ ਹੈ? ਤੂੰ ਕਿੱਥੇ ਜਾ ਰਿਹਾ ਹੈ? ਇਹ ਪੁੱਛਿਆ ਜਾ ਰਿਹਾ ਕਿ ਤੂੰ ਕਿੱਥੇ ਜਾ ਰਿਹਾ ਹੈ ਜਾਂ ਤੁਸੀਂ ਕਿੱਥੇ ਜਾ ਰਹੇ ਹੋ, ਓਕੇ। ਅੱਗੇ ਬਿੰਦੀ ਕੌਮਾ। ਇਸ ਦੀ ਵਰਤੋਂ ਜ਼ਿਆਦਾ ਨਹੀਂ ਹੁੰਦੀ। ਦੁਬਿੰਦੀ ਕੌਮਾ ਦੀ ਵਰਤੋਂ ਕੀ ਹੈ? ਜ਼ਿਆਦਾ ਨਹੀਂ ਹੁੰਦੀ। ਆਮ ਹਾਲਾਤਾਂ ਵਿੱਚ ਇੱਕੋ ਜਿਹੇ ਵਾਕ ਵਿੱਚ ਜਦੋਂ ਕੌਮਾ ਨਾਲੋਂ ਵੱਧ ਅਤੇ ਡੰਡੀ ਨਾਲੋਂ ਘੱਟ, ਠੀਕ ਹੈ, ਕੀ ਹੈ? ਕੌਮੇ ਨਾਲੋਂ ਵੱਧ ਤੇ ਡੰਡੀ ਨਾਲੋਂ ਘੱਟ ਜਿਹੜਾ ਹੈ ਵਿਸਰਾਮ ਦੇਣਾ ਹੋਵੇ, ਉਦੋਂ ਕੀ ਲੱਗਦਾ ਹੈ? ਬਿੰਦੀ ਕੌਮਾ। ਠੀਕ ਹੈ, ਉਦੋਂ ਕੀ ਲੱਗਦਾ ਹੈ? ਬਿੰਦੀ ਕੌਮੇ ਦੀ ਵਰਤੋਂ ਜਿਹੜੀ ਹੈ ਉਹ ਹੁੰਦੀ ਹੈ। ਜਿਵੇਂ ਤੁਹਾਨੂੰ ਸਖਤ ਮਿਹਨਤ ਕਰਨੀ ਚਾਹੀਦੀ ਹੈ, ਤਾਂ ਹੀ ਤੁਸੀਂ ਪਾਸ ਹੋ ਸਕੋਗੇ। ਇੱਥੇ ਥੋੜਾ ਜਿਹਾ ਕਿਸ ਦੇ ਨਾਲੋਂ ਵੱਧ ਲਿਆ ਗਿਆ ਵਿਸਰਾਮ, ਕਿਸ ਨਾਲੋਂ? ਕੌਮੇ ਨਾਲੋਂ, ਔਰ ਡੰਡੀ ਨਾਲੋਂ ਘੱਟ। ਕਿ ਤੁਹਾਨੂੰ ਸਖਤ ਮਿਹਨਤ ਕਰਨੀ ਚਾਹੀਦੀ ਹੈ, ਤਾਂ ਹੀ ਤੁਸੀਂ ਪਾਸ ਹੋ ਸਕਦੇ ਹੋ। ਓਕੇ, ਸਕੋਗੇ ਜਾਂ ਸਕਦੇ ਹੋ। ਅੱਗੇ ਦੁਬਿੰਦੀ, ਜਦੋਂ ਕਿਸੇ ਸ਼ਬਦ ਦੇ ਸਾਰੇ ਅੱਖਰ ਨਾ ਲਿਖੇ ਜਾਣ ਤਾਂ ਘੱਟ ਲਿਖੇ ਜਾਣ ਤਾਂ ਦੋਬਿੰਦੀ ਦੀ ਜਿਹੜੀ ਹੈ ਵਰਤੋਂ ਹੁੰਦੀ ਹੈ। ਜਿਵੇਂ ਆ ਕੀ ਲਿਖਿਆ ਹੋਇਆ? ਸੱਸਾ, ਸੱਸੇ ਵਿਹਾਰੀ, ਸੱਸੇ ਦਲੈਂਕੜ ਔਰ ਸੱਸਾ। ਇਹਦਾ ਮਤਲਬ ਹੈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ। ਓਕੇ, ਕਿ ਮਤਲਬ ਇਹਨੂੰ ਕੀ ਹੈ, ਮਤਲਬ ਕਿ ਪੂਰਾ ਨਹੀਂ ਲਿਖਿਆ ਜਾ ਰਿਹਾ, ਬਸ ਕੀ ਹੈ, ਦੋ ਬਿੰਦੀ ਦੀ ਵਰਤੋਂ ਕਰਕੇ ਜਿਹੜਾ ਇਸ ਨੂੰ ਕੀ ਕੀਤਾ ਜਾ ਰਿਹਾ ਹੈ, ਇਹਨੂੰ ਜਿਹੜਾ ਛੋਟਾ ਕਰਕੇ ਲਿਖਿਆ ਜਾ ਰਿਹਾ ਹੈ। ਠੀਕ ਹੈ, ਘੱਟ ਲਿਖੇ ਜਾਣ ਤੇ ਹੀ ਜਿਹੜੀ ਹੈ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਓਕੇ, ਆਪਾਂ ਲਿਖਦੇ ਆ, ਮਤਲਬ ਕਿ ਜਿਵੇਂ ਐਪਲੀਕੇਸ਼ਨ ਲਿਖਦੇ ਆ, ਅਰਜ਼ੀ ਲਿਖਦੇ ਆ, ਠੀਕ ਹੈ, ਉੱਥੇ ਵੀ ਜਿਹੜਾ ਆਪਾਂ ਕਹਿੰਦੇ ਆ ਨਾ ਪ੍ਰਿੰਸੀਪਲ ਸਾਹਿਬ ਜੀ, ਤਾਂ ਉੱਥੇ ਕੀ ਹੈ, ਪ੍ਰਿੰਸੀਪਲ ਪੂਰਾ ਨਹੀਂ ਲਿਖਦੇ ਆਪਾਂ, ਪੱਪਾ ਦੇ ਅੱਗੇ ਜਿਹੜਾ ਦੋ ਬਿੰਦੀ ਲਗਾ ਦਿੰਦੇ ਆ। ਅੱਜ ਜਿਵੇਂ ਹੁਣ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਿਖਿਆ ਗਿਆ ਤੇ ਇਹਦੇ ਵਿੱਚ ਵੀ ਦੇਖੋ ਦੋ ਬਿੰਦੀ ਲਗਾਤੀ ਗਈ, ਹਨਾ? ਓਕੇ, ਨੈਕਸਟ ਜਿਹੜਾ ਹੈ, ਇਸ ਦੇ ਵਿੱਚ ਦੇਖੋ, ਕਿਸੇ ਸ਼ਬਦ, ਵਾਕੰਸ਼ ਜਾਂ ਉਪ ਵਾਕ ਦੀ ਵਰਤੋਂ ਜਾਂ ਵੇਰਵੇ ਤੋਂ ਪਹਿਲਾਂ ਕੀ ਹੈ ਕਿ ਕਿਸੇ ਸ਼ਬਦ, ਵਾਕੰਸ਼ ਜਾਂ ਉਪਵਾਕ ਦੀ ਵਿਆਖਿਆ ਜਾਂ ਵੇਰਵੇ ਤੋਂ ਪਹਿਲਾਂ ਦੋ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਮੇਰੇ ਮਨ ਭਾਉਂਦੇ, ਠੀਕ ਹੈ, ਮੇਰੇ ਮਨ ਭਾਉਂਦੇ ਪੰਜਾਬੀ ਸਾਹਿਤਕਾਰ ਹਨ ਨਾਨਕ ਸਿੰਘ, ਅੰਮ੍ਰਿਤਾ ਪ੍ਰੀਤਮ, ਜਸਵੰਤ ਸਿੰਘ ਕੰਵਲ ਤੇ ਈਸ਼ਵਰ ਚੰਦਰ ਨੰਦਾ। ਓਕੇ, ਤੇ ਇੱਥੇ ਦੇਖੋ ਦੋ ਬਿੰਦੀ ਕਿੱਥੇ ਲੱਗੀ ਹੈ, ਦੱਸੋ? ਇੱਥੇ ਕੀ ਸਮਝਾਇਆ ਗਿਆ ਕਿ ਕਿਸੇ ਸ਼ਬਦ, ਵਾਕੰਸ਼ ਜਾਂ ਉਪਵਾਕ ਦੀ ਵਿਆਖਿਆ ਦਾ ਵੇਰਵੇ ਤੋਂ ਪਹਿਲਾਂ ਪਹਿਲਾਂ ਕੀ ਹੈ, ਦੋ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ। ਤਾਂ ਆ ਦੇਖੋ, ਇਹ ਕੀ ਕੀਤਾ ਗਿਆ? ਦੋ ਬਿੰਦੀ ਦੀ ਵਰਤੋਂ ਕੀਤੀ ਗਈ ਨਾ। ਕੀ ਹੈ? ਉਪਵਾਕ ਦੀ ਵਿਆਖਿਆ ਜਾਂ ਵੇਰਵੇ ਤੋਂ ਪਹਿਲਾਂ। ਓਕੇ, ਠੀਕ ਹੈ, ਤਾਂ ਦੋ ਬਿੰਦੀ ਜਿਹੜੀ ਹੈ ਉਹ ਲਗਾਈ ਗਈ ਹੈ ਇੱਥੇ। ਨੈਕਸਟ ਦੇਖੋ, ਵਿਸਮਿਕ ਚਿੰਨ੍ਹ। ਤਾਂ ਵਿਸਮਿਕ ਚਿੰਨ੍ਹ ਬਾਰੇ ਆਪਾਂ ਪਹਿਲਾਂ ਵੀ ਕੀਤਾ ਸੀਗਾ ਕਿਵੇਂ ਵਿਸਮਿਕ ਚਿੰਨ੍ਹ ਹੈ। ਤੇ ਇਹ ਚਿੰਨ੍ਹ ਉਹਨਾਂ ਵਾਕਾਂ ਜਾਂ ਸ਼ਬਦਾਂ ਦੇ ਪਿੱਛੇ ਵਰਤਿਆ ਜਾਂਦਾ ਹੈ, ਕਿ ਇਹ ਜਿਹੜਾ ਸ਼ਬਦ ਹੈ ਉਹਨਾਂ ਵਾਕਾਂ ਜਾਂ ਫਿਰ ਸ਼ਬਦਾਂ ਦੇ ਪਿੱਛੇ ਵਰਤਿਆ ਜਾਂਦਾ ਹੈ ਜਿਹੜੇ ਮਨ ਦੇ ਕਿਸੇ ਭਾਵ, ਖੁਸ਼ੀ, ਗਮੀ, ਹੈਰਾਨੀ, ਜਿਹੜੇ ਪਿਆਰ ਦੀ ਭਾਵਨਾ ਹੈ, ਗੁੱਸੇ ਦੀ ਭਾਵਨਾ, ਤੇ ਇਹ ਸਾਰਾ ਕੁਝ ਹੀ ਹੈ ਨਾ। ਤਾਂ ਕੀ ਆ, ਵਿਸਮਿਕ ਚਿੰਨ੍ਹ ਕਿਸ ਨੂੰ ਕਿਹਾ ਜਾਂਦਾ ਹੈ ਕਿ ਜਿੰਨਾ ਵਾਕਾਂ ਜਾਂ ਸ਼ਬਦਾਂ ਪਿੱਛੇ ਵਰਤਿਆ, ਉਹਨਾਂ ਵਾਕਾਂ ਜਾਂ ਸ਼ਬਦਾਂ ਪਿੱਛੇ ਵਰਤਿਆ ਜਾਂਦਾ ਹੈ ਜਿਹੜੇ ਮਨ ਦੇ ਕਿਸੇ ਭਾਵ, ਯਾਨੀ ਕਿ ਖੁਸ਼ੀ ਹੋ ਗਈ, ਗਮੀ ਹੋ ਗਈ, ਹੈਰਾਨੀ ਹੋ ਗਿਆ, ਸੁੱਖ ਹੋ ਗਿਆ, ਦੁੱਖ ਹੋ ਗਿਆ, ਇਹ ਭਾਵ ਜਿਹੜੇ ਆ ਪ੍ਰਗਟ ਕਰਦਾ ਹੈ, ਠੀਕ ਹੈ। ਜਿਵੇਂ ਵਾਹ ਕਿੰਨਾ ਸੋਹਣਾ ਫੁੱਲ ਹੈ। ਦੇਖੋ, ਇੱਥੇ ਵੀ ਵਿਸਮਾਕ, ਵਾਹ ਵਾਹ ਕਿੰਨਾ ਸੋਹਣਾ ਫੁੱਲ ਹੈ, ਓਕੇ, ਹੈਰਾਨੀ, ਵਾਹ, ਓਕੇ। ਸਦਕੇ ਜਾਵਾਂ, ਬੱਲੇ ਬੱਲੇ, ਸ਼ਾਬਾਸ਼ ਏ, ਹਨਾ? ਸਦਕੇ ਜਾਵਾਂ ਤੋਂ ਬਾਅਦ ਆ ਵੀ ਕੀ ਆਏਗਾ? ਵਿਸਰਾਮ ਚਿੰਨ੍ਹ ਆਏਗਾ। ਬੱਲੇ ਬੱਲੇ, ਵਿਸਰਾਮ ਚਿੰਨ੍ਹ, ਸ਼ਾਬਾਸ਼ ਏ, ਉਸ ਤੋਂ ਬਾਅਦ ਆ ਵੀ ਵਿਸਰਾਮ ਚਿੰਨ੍ਹ। ਤੇ ਇਹ ਕੀ ਨੇ? ਵਿਸਮਿਕ ਚਿੰਨ੍ਹ ਇਸ ਨੂੰ ਕਿਹਾ ਜਾਂਦਾ ਹੈ, ਜਿਹਦੇ ਵਿੱਚ ਭਾਵ ਜਿਹੜੇ ਆ ਉਹ ਪ੍ਰਗਟ ਕੀਤੇ ਜਾਂਦੇ ਆ। ਅੱਗੇ ਪੁੱਠੇ ਕਾਮੇ, ਜਦੋਂ ਕਿਸੇ ਕਹੇ ਹੋਏ ਜਾਂ ਲਿਖੇ ਹੋਏ ਸ਼ਬਦ ਨੂੰ ਉਸੇ ਤਰ੍ਹਾਂ ਉਸੇ ਕਾਲ ਵਿੱਚ ਲਿਖਣਾ ਹੋਵੇ ਤਾਂ ਉਸ ਨੂੰ ਜਿਹੜਾ ਦੋ ਪੁੱਠੇ ਕਾਮੇ ਜਾਂ ਦੋ ਸਿੱਧੇ ਕਾਮਿਆਂ ਵਿੱਚ ਜਿਹੜਾ ਹੈ ਉਹ ਲਿਖਿਆ ਜਾਵੇ। ਕਹਿਣ ਦਾ ਕੀ ਭਾਵ ਹੈ? ਦੇਖੋ, ਜਿਵੇਂ ਉਦਾਹਰਨ ਦੇ ਲਈ ਮਗਰਮੱਛ ਨੇ ਬਾਂਦਰ ਨੂੰ ਕਿਹਾ, ਠੀਕ ਹੈ। ਮਗਰਮੱਛ ਤੇ ਬਾਂਦਰ ਦੀ ਕਹਾਣੀ ਪੜ੍ਹੀ ਹੋਵੇਗੀ ਤੁਸੀਂ, ਹੈ ਨਾ? ਠੀਕ ਹੈ। ਤਾਂ ਮਗਰਮੱਛ ਨੇ ਬਾਂਦਰ ਨੂੰ ਕਿਹਾ, ਵਾਹ ਭਾਈ, ਭਰਜਾਈ ਨਾਲੋਂ ਕੋਈ ਦਿਲ ਚੰਗਾ ਸੀ, ਪਰ ਮੈਂ ਤਾਂ ਜਾਮਣ ਤੇ ਛੱਡ ਆਇਆ, ਹੁਣ ਕੀ ਬਣੂ? ਓਕੇ। ਤੇ ਇੱਥੇ ਦੇਖੋ ਕੀ ਹੈ ਕਿ ਜਿਹੜਾ ਇਹ ਵਾਕ ਹੈ, ਇਹ ਜਿਵੇਂ ਸੀਗਾ, ਜਿਸ ਕਾਲ ਦੇ ਵਿੱਚ ਹੈ, ਉਸੇ ਦੇ ਵਿੱਚ ਹੀ ਲਿਖਿਆ ਜਾਊਗਾ, ਠੀਕ ਹੈ। ਕਿ ਕੀ ਹੈ, ਕਹੇ ਹੋਏ ਜਿਹੜੇ ਜਾਂ ਲਿਖੇ ਹੋਏ ਸ਼ਬਦ ਆ, ਉਸੇ ਤਰ੍ਹਾਂ ਕਾਲ ਵਿੱਚ ਲਿਖਣੇ ਹੋਣ ਤਾਂ ਉਹਨਾਂ ਨੂੰ ਪੁੱਠੇ ਜਾਂ ਫਿਰ ਸਿੱਧੇ ਕਾਮਿਆਂ ਦੇ ਵਿੱਚ ਲਿਖਿਆ ਜਾਂਦਾ ਹੈ। ਤੇ ਇਹ ਜਿਹੜੇ ਵਾਕ ਹੈ, ਮਤਲਬ ਕਿ ਕਿਸਨੇ? ਮਗਰਮੱਛ ਨੇ ਬਾਂਦਰ ਨੂੰ ਕਿਹਾ, ਠੀਕ ਹੈ ਨਾ? ਵਾਹ ਭਈ, ਭਰਜਾਈ ਨਾਲੋਂ ਕੋਈ ਦਿਲ ਚੰਗਾ ਹੈ, ਪਰ ਮੈਂ ਤਾਂ ਜਾਮਣ ਤੇ ਹੀ ਛੱਡ ਆਇਆ, ਹੁਣ ਕੀ ਬਣੂ? ਤੇ ਇੱਥੋਂ ਲੈ ਕੇ ਇੱਥੋਂ ਤੱਕ ਜਿਹੜਾ ਵਾਕ ਲਿਖਿਆ ਗਿਆ, ਉਹ ਕਿਵੇਂ ਲਿਖਿਆ ਗਿਆ? ਪੁੱਠੇ ਕਾਮੇ ਦੇ ਵਿੱਚ, ਓਕੇ। ਉਸ ਤੋਂ ਬਾਅਦ ਆ ਬ੍ਰੈਕਟ। ਕਿਸੇ ਵਾਕ ਜਾਂ ਸ਼ਬਦ ਦੇ ਅਰਥ ਨੂੰ ਹੋਰ ਸਪਸ਼ਟ ਕਰਨ ਲਈ, ਮਤਲਬ ਕਿ ਹੁਣ ਉਸ ਨੂੰ ਹੋਰ ਵੀ ਜਿਹੜਾ ਸਪਸ਼ਟ ਕਰਨ ਲਈ ਜਿਹੜਾ ਬ੍ਰੈਕਟ ਦੀ ਵਰਤੋਂ ਕੀਤੀ ਜਾਂਦੀ ਹੈ, ਠੀਕ ਹੈ। ਕਿਸੇ ਬ੍ਰੈਕਟ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਅਸੀਂ ਜਿਹੜਾ ਅੱਜ ਨਾਮਧਾਰੀ ਅੰਦੋਲਨ ਕੀਤਾ, ਹਨਾ, ਤੇ ਨਾਮਧਾਰੀ ਅੰਦੋਲਨ ਜਾਂ ਉਸ ਦਾ ਨਾਮ ਇੱਕ ਹੋਰ ਸੀ ਕੂਕਾ ਲਹਿਰ, ਓਕੇ। ਤਾਂ ਉਸ ਦੇ ਬ੍ਰੈਕਟ ਦੇ ਵਿੱਚ ਹੀ ਲਿਖ ਦਿੱਤਾ। ਜਾਂ ਫਿਰ ਅਸੀਂ ਵਾਕ ਆ, ਵਾਕ ਹੈ ਨਾ, ਵਾਕ ਬਣਾਉਂਦੇ ਆ ਕਿ ਵਾਕ ਬਣਾਓ, ਤਾਂ ਉੱਥੇ ਜਿਹੜਾ ਵਾ ਜਾਂ ਫਿਰ ਅਖਾਣ ਹੁੰਦੇ ਨੇ, ਉਹਨਾਂ ਦੇ ਭਾਵ ਜਿਹੜੇ ਆ, ਭਾਵ ਅਰਥ ਪ੍ਰਗਟ ਕਰਨ ਵਾਸਤੇ ਉਹਨਾਂ ਨੂੰ, ਉਹਨਾਂ ਦੇ ਜਿਹੜੇ ਆ ਵਾਕ ਬਣਾਉਣ ਤੋਂ ਪਹਿਲਾਂ ਮੁਹਾਵਰੇ ਹੁੰਦੇ ਆ, ਮੁਹਾਵਰੇ ਦੇ ਵਾਕ ਕਹਿੰਦੇ ਹੁੰਦੇ ਆ, ਮੁਹਾਵਰੇ ਤੋਂ ਵਾਕ ਬਣਾਓ, ਠੀਕ ਹੈ। ਤਾਂ ਮੁਹਾਵਰਾ ਦਿੱਤਾ ਜਾਂਦਾ ਹੈ, ਉਸ ਨੂੰ ਵਾਕ ਦੇ ਵਿੱਚ ਵਰਤਣਾ ਹੁੰਦਾ ਹੈ, ਲੇਕਿਨ ਪਹਿਲਾਂ ਉਸ ਤੋਂ ਪਹਿਲਾਂ ਜਿਹੜਾ ਵਾ ਕੀ ਦੱਸਣਾ ਹੁੰਦਾ ਹੈ? ਅਰਥ ਪ੍ਰਗਟ ਕਰਨਾ ਹੁੰਦਾ ਹੈ। ਤੇ ਅਰਥ ਲਿਖਣ ਵਾਸਤੇ ਮੁਹਾਵਰਾ ਜੋ ਦਿੱਤਾ, ਮੁਹਾਵਰੇ ਹੁੰਦੇ ਆ, ਉਸ ਦਾ ਅਰਥ ਪ੍ਰਗਟ ਕਰਨਾ ਔਰ ਫਿਰ ਉਸ ਨੂੰ ਵਾਕ ਦੇ ਵਿੱਚ ਜਿਹੜਾ ਇਸਤੇਮਾਲ ਵਰਤਿਆ ਜਾਂਦਾ ਹੈ। ਤਾਂ ਉੱਥੇ ਕੀ ਹੈ? ਬ੍ਰੈਕਟ ਜਿਹੜੀ ਹੈ ਉਹ ਜਿਹੜੀ ਆ ਵਰਤੀ ਜਾਂਦੀ ਹੈ, ਠੀਕ ਹੈ, ਓਕੇ। ਜਿਵੇਂ ਉਹ ਕਿਹਾ ਜਾਂਦਾ ਹੈ ਕਿ ਹੱਥ ਪੀਲੇ ਕਰਨਾ ਤਾਂ ਮਤਲਬ ਵਿਆਹ ਕਰਨਾ, ਹਨਾ? ਕਿ ਹੱਥ ਪੀਲੇ ਕਰਨ ਦਾ ਕੀ ਅਰਥ ਹੁੰਦਾ ਹੈ? ਵਿਆਹ ਕਰਨਾ, ਓਕੇ। ਜਿਵੇਂ ਗੀਤਾ ਹਰ ਸਮੇਂ ਸਿਆਣਪ ਜਾਣੀ ਕਿ ਅਕਲ ਤੋਂ ਕੰਮ ਲੈਂਦੀ ਹੈ, ਓਕੇ। ਇੱਥੇ ਇੱਕ ਹੋਰ ਆ ਦੇਖੋ, ਇੱਥੇ ਉਦਾਹਰਨ ਦਿੱਤੀ ਗਈ ਹੈ। ਸਿਆਣਪ ਦਾ ਅਰਥ ਕੀ ਹੁੰਦਾ ਹੈ? ਅਕਲ ਵੀ ਹੁੰਦਾ ਹੈ, ਠੀਕ ਹੈ। ਉਸ ਤੋਂ ਬਾਅਦ ਨੈਕਸਟ ਦੇਖੋ, ਤਾਂ ਨੈਕਸਟ ਜਿਹੜਾ ਹੈ ਕੀ ਹੈ? ਬਿੰਦੀ। ਬਿੰਦੀ ਪੰਜਾਬੀ ਵਿੱਚ, ਠੀਕ ਹੈ, ਪੰਜਾਬੀ ਵਿੱਚ ਇਸ ਵਿਸਰਾਮ ਚਿੰਨ੍ਹ ਦੀ ਇੰਨੀ ਨਹੀਂ ਹੁੰਦੀ, ਠੀਕ ਹੈ। ਪੰਜਾਬੀ ਵਿੱਚ ਇਸ ਵਿਸਰਾਮ ਚਿੰਨ੍ਹ ਦੀ ਵਰਤੋਂ ਜਿਹੜੀ ਹੈ ਇੰਨੀ ਨਹੀਂ ਹੁੰਦੀ। ਇਸ ਦੀ ਵਰਤੋਂ ਅੰਕਾਂ ਦੇ ਪਿੱਛੇ ਜਾਂ ਸੰਖੇਪ ਵਿੱਚ ਲਿਖੀਆਂ ਡਿਗਰੀਆਂ ਜਾਂ ਖਿਤਾਬਾਂ ਦੇ ਪਿੱਛੇ ਹੁੰਦੀ ਹੈ। ਜਿਵੇਂ ਅਸੀਂ ਬਿੰਦੀ ਦੀ ਵਰਤੋਂ ਕੀ ਲਿਖਦੇ ਹਾਂ? ਐਮਏ ਲਿਖਣ ਲਈ ਕਰਦੇ ਹਾਂ, ਬੀਏ ਲਿਖਣ ਵਾਸਤੇ ਕਰਦੇ ਹਾਂ, ਠੀਕ ਹੈ, ਓਕੇ। ਐਮਬੀਬੀ, ਠੀਕ, ਐਮਬੀਬੀਐਸ ਹੋ ਗਿਆ, ਐਮਏ ਹੋ ਗਿਆ, ਆਈਏਐਸ ਹੋ ਗਿਆ, ਪੀਐਚਡੀ ਹੋ ਗਿਆ, ਬੀਏ ਹੋ ਗਿਆ, ਹਨਾ? ਤੇ ਇਹਨਾਂ ਵਾਸਤੇ ਕੀ ਹੈ? ਐਮਐਸਸੀ ਹੋ ਗਿਆ, ਓਕੇ। ਤੇ ਇਹਨਾਂ ਵਾਸਤੇ ਕਿਸ ਦੀ ਵਰਤੋਂ ਅਸੀਂ ਕਰਦੇ ਹਾਂ? ਅਸੀਂ ਬਿੰਦੀ ਦੀ ਵਰਤੋਂ ਜਿਹੜੀ ਆ ਉਹ ਕਰਦੇ ਹਾਂ। ਅੱਗੇ ਛੁੱਟ ਮਰੋੜੀ। ਜੇਕਰ ਬੋਲਚਾਲ ਦੀ ਭਾਸ਼ਾ ਨੂੰ ਲਿਖਣ ਵੇਲੇ, ਕਿ ਜੇਕਰ ਬੋਲਚਾਲ ਦੀ ਭਾਸ਼ਾ ਨੂੰ ਕੀ ਹੈ, ਲਿਖਣ ਵੇਲੇ ਕੋਈ ਅੱਖਰ ਛੱਡਿਆ ਜਾਵੇ ਤਾਂ ਉਸ ਦੀ ਥਾਂ ਛੁੱਟ ਮਰੋੜੀ ਪਾਈ ਜਾਂਦੀ ਹੈ, ਠੀਕ ਹੈ। ਕੀ ਪਾਈ ਜਾਂਦੀ ਹੈ? ਛੁੱਟ ਮਰੋੜੀ। ਜਿਵੇਂ ਚ ਲਿਖਣਾ ਹੈ ਤੇ ਉਹ 'ਚ ਚੋ, ਇੱਥੇ ਇਹ ਵੀ ਹੋ ਸਕਦਾ ਹੈ ਜਿਵੇਂ ਇੱਥੇ ਚ ਚੋ ਚ ਚੋਂ ਲਿਖ ਦਿੱਤਾ ਹੈ, ਪਰ ਇੱਥੇ ਵਿੱਚ ਲਿਖਿਆ ਹੋਵੇ ਤਾਂ ਉਸਨੂੰ ਚ ਲਿਖਿਆ ਜਾਏ, ਠੀਕ ਹੈ। ਤਾਂ ਉਹ ਇਹਨਾਂ ਬਣਤਰ ਵਜੋਂ ਇਹ ਵਿਸਰਾਮ ਚਿੰਨ੍ਹ ਇੱਕ ਕਾਮੇ ਵਾਂਗ ਹੈ। ਅੰਤਰ ਵਿੱਚ ਇਹ ਕਾਮਾ ਅੱਖਰ ਦੇ ਜਿਹੜੇ ਆ ਹੇਠਲੇ ਪਾਸੇ ਲੱਗਦਾ ਹੈ, ਠੀਕ ਹੈ। ਤਾਂ ਕੌਮਾ ਕੀ ਹੈ? ਹੇਠਲੇ ਪਾਸੇ ਲੱਗਦਾ ਨਾ, ਯਾਨੀ ਕਿ ਕਿਵੇਂ, ਜਿਵੇਂ ਆਹ ਦੇਖੋ, ਇਹ ਹੇਠਲੇ ਪਾਸੇ ਲੱਗਾ, ਲੇਕਿਨ ਇਹ ਕੀ ਹੈ? ਇਹ ਉੱਪਰਲੇ ਵਾਲੀ ਸਾਈਡ ਤੇ ਲੱਗਦਾ ਹੈ। ਜਿਵੇਂ ਸਾਡੀ ਰਿਹਾਇਸ਼ ਖੇਤ ਵਿੱਚ ਹੀ ਹੈ, ਚ ਹੀ ਹੈ। ਦੇਖੋ ਹੁਣ ਇੱਥੇ ਵਿੱਚ ਵੀ ਤਾਂ ਲੱਗ ਸਕਦਾ ਹੈ ਨਾ, ਕਿ ਸਾਡੀ ਰਿਹਾਇਸ਼ ਜਿਹੜੀ ਹੈ ਉਹ ਖੇਤ ਵਿੱਚ ਹੀ ਹੈ, ਤੇ ਇੱਥੇ ਕੀ ਹੈ? ਚ ਹੀ ਲਿਖ ਦਿੱਤਾ, ਠੀਕ ਹੈ, ਤਾਂ ਚ ਆ ਗਿਆ। ਇੱਥੇ ਕੀ ਆ? ਛੁੱਟ ਮਰੋੜੀ ਆ ਗਿਆ। ਅਗਲਾ, ਚੰਗੇ ਇਨਸਾਨ ਕਦੇ ਮੱਥੇ ਤੇ, ਉੱਤੇ ਵੀ ਆ ਸਕਦਾ ਸੀ। ਦੇਖੋ, ਵੱਟ ਨਹੀਂ ਪਾਉਂਦੇ, ਤੇ ਕੀ ਹੈ? ਮੱਥੇ ਵੱਟ ਨਹੀਂ ਪਾਉਂਦੇ, ਮੱਥੇ ਤੇ ਵੱਟ ਨਹੀਂ ਪਾਉਂਦੇ, ਉੱਤੇ ਤੇ ਆ ਗਿਆ, ਤੇ ਵੱਟ ਨਹੀਂ ਪਾਉਂਦੇ, ਓਕੇ। ਅੱਗੇ ਡੈਸ਼। ਡੈਸ਼ ਕੀ ਹੁੰਦੀ ਹੈ?
ਠੀਕ ਹੈ। ਡੈਸ਼ ਇਹ ਵਿਸਰਾਮ ਚਿੰਨ੍ਹ ਦੇਖਣ ਨੂੰ ਕੀ ਹੈ? ਜੋੜਨੀ ਜਿਹਾ ਹੁੰਦਾ ਹੈ, ਜੋੜਨੀ ਜਿਹਾ ਹੁੰਦਾ ਹੈ, ਪਰ ਇਸ ਦੀ ਲੰਬਾਈ ਜੋੜਨੀ ਨਾਲੋਂ ਕੁਝ ਵੱਧ ਹੁੰਦੀ ਹੈ। ਦੇਖੋ, ਠੀਕ ਹੈ, ਮੈਂ ਦਿਖਾਉਣੀ ਥੋੜਾ ਤੁਹਾਨੂੰ। ਦੇਖੋ, ਇਹ ਹੁੰਦੀ ਹੈ ਜੋੜਨੀ, ਇਹਦੀ ਕੀ ਹੈ ਲੰਬਾਈ? ਦੇਖੋ ਕੀ ਹੈ, ਘੱਟ ਹੈ ਔਰ ਇਸ ਦੀ ਲੰਬਾਈ ਜ਼ਿਆਦਾ ਹੈ ਡੈਸ਼ ਦੀ, ਪਰ ਇਸ ਦੀ ਲੰਬਾਈ ਕੀ ਹੈ? ਜੋੜਨੀ ਨਾਲੋਂ ਵੱਧ ਹੁੰਦੀ ਹੈ। ਜਦੋਂ ਕਿਸੇ ਗੱਲ ਨੂੰ ਹੋਰ ਸਪਸ਼ਟ ਕਰਨ ਲਈ ਵਾਧੂ ਗੱਲ ਕਹੀ ਜਾਵੇ, ਕਿ ਹੋਰ ਵੀ ਸਪਸ਼ਟ ਕਰਨ ਲਈ ਜਿਹੜੀ ਆ ਵਾਧੂ ਗੱਲ ਜਿਹੜੀ ਆ ਕਹੀ ਜਾਏ, ਤਾਂ ਡੈਸ਼ ਦੀ ਵਰਤੋਂ ਜਿਹੜੀ ਆ ਉਹ ਹੁੰਦੀ ਹੈ। ਜਿਵੇਂ ਸਾਡੀ ਘਰੇਲੂ ਬਗੀਚੀ ਵਿੱਚ ਸਬਜ਼ੀਆਂ, ਫਲ, ਫੁੱਲ ਜੋ ਵੀ ਬੀਜਿਆ ਜਾਵੇ ਬਹੁਤ ਵਧੀਆ ਹੁੰਦਾ ਹੈ। ਓਕੇ, ਤੇ ਇੱਥੇ ਦੇਖੋ ਕੀ ਕਿਹਾ ਕਿ ਸਾਡੀ ਘਰੇਲੂ ਬਗੀਚੀ ਵਿੱਚ ਸਬਜ਼ੀਆਂ, ਫਲ, ਫੁੱਲ ਜੋ ਵੀ ਬੀਜਿਆ, ਦੇਖੋ ਜੋ ਵੀ ਬੀਜਿਆ ਜਾਵੇ, ਉਸ ਤੋਂ ਬਾਅਦ ਇੱਥੇ ਦੇਖੋ ਲੱਗਾ ਹੋਇਆ, ਇੱਥੇ ਵੀ ਲੱਗੀ ਹੈ, ਤਾਂ ਬਹੁਤ ਵਧੀਆ ਹੁੰਦਾ ਹੈ। ਮਤਲਬ ਕਿ ਉਸਨੂੰ ਹੋਰ ਵੀ ਸਪਸ਼ਟ ਕੀਤਾ ਗਿਆ, ਉਸਨੂੰ ਹੋਰ ਵੀ ਜਿਹੜਾ ਵਾਧੂ ਗੱਲ ਜਿਹੜੀ ਆ ਕਹੀ ਗਈ। ਓਕੇ, ਅੱਗੇ ਨੈਕਸਟ ਜਿਹੜਾ ਹੈ ਉਹ ਕੀ ਹੈ? ਦੋਬਿੰਦੀ ਡੈਸ਼। ਕੀ ਹੈ? ਦੋਬਿੰਦੀ ਡੈਸ਼। ਕਿਸੇ ਵਾਕ, ਕਿਸੇ ਸ਼ਬਦ, ਵਾਕੰਸ਼ ਜਾਂ ਫਿਰ ਵਾਕ ਦੀ ਵਿਆਖਿਆ ਦੇਣ ਜਾਂ ਉਦਾਹਰਣ ਦੇਣ ਤੋਂ ਪਹਿਲਾਂ ਦੋਬਿੰਦੀ ਡੈਸ਼ ਦੀ ਵਰਤੋਂ ਜਿਹੜੀ ਆ ਉਹ ਕੀਤੀ ਜਾਂਦੀ ਹੈ। ਜਿਵੇਂ ਖਾਸ ਨਾਮ ਉਸ ਨੂੰ ਕਹਿੰਦੇ ਹਨ ਜਿਹੜੇ ਕਿਸੇ ਖਾਸ ਸਥਾਨ, ਥਾਂ, ਮਨੁੱਖ ਜਾਂ ਵਸਤੂ ਦੀ ਵਰਤੋਂ ਜਿਹੜੀ ਆ ਵਸਤੂ ਲਈ ਵਰਤਿਆ ਜਾਵੇ, ਜਿਵੇਂ ਜਲੰਧਰ, ਗੰਗਾ, ਸ਼ਾਮ ਸਿੰਘ। ਹੁਣ ਇੱਥੇ ਕੀ ਲਗਾਈ ਗਈ ਹੈ? ਦੋ ਬਿੰਦੀ ਡੈਸ਼। ਦੇਖੋ ਕੀ ਹੈ, ਜਿਵੇਂ ਜਲੰਧਰ, ਗੰਗਾ, ਸ਼ਾਮ ਸਿੰਘ। ਓਕੇ, ਤਾਂ ਉਸ ਨੂੰ ਕੀ ਕੀਤਾ ਗਿਆ? ਉਦਾਹਰਣ ਦੇਣ ਤੋਂ ਪਹਿਲਾਂ ਕੀ ਕੀਤਾ ਗਿਆ? ਦੋ ਬਿੰਦੀ ਡੈਸ਼ ਦੀ ਵਰਤੋਂ ਕੀਤੀ ਗਈ ਹੈ। ਕਲੀਅਰ? ਉਸ ਤੋਂ ਬਾਅਦ ਦੇਖੋ ਨੈਕਸਟ ਜਿਹੜਾ ਹੈ ਜੋੜਨੀ। ਸਾਡੇ ਕੋਲ ਆਖਰੀ ਵਿਸਰਾਮ ਚਿੰਨ੍ਹ 13ਵਾਂ, ਠੀਕ ਹੈ। ਅਸੀਂ ਵੀ ਇਸ ਦੀ ਵਰਤੋਂ ਜਿਹੜੀ ਹੈ ਹੇਠ ਲਿਖੇ ਅਨੁਸਾਰ ਕਰਦੇ ਹਾਂ। ਜਿਵੇਂ ਦੇਖੋ ਅਸੀਂ ਜਿਹੜਾ ਹੈ ਉਦਾਹਰਨ ਲਈ ਇਹ ਵਾਲੇ ਲੈਣੇ ਪਹਿਲਾਂ, ਸਮਾਨ ਵਿਧੀ ਨਾਲ, ਸਮਾਨ ਵਿਧੀ ਮਤਲਬ ਬਰਾਬਰ ਵਿਧੀ ਨਾਲ, ਠੀਕ ਹੈ, ਸਮਾਨ ਵਿਧੀ ਨਾਲ ਬਣੇ ਸ਼ਬਦਾਂ ਵਿੱਚ ਕੀਤੀ ਜਾਂਦੀ ਹੈ। ਜਿਵੇਂ ਹਮ ਉਮਰ, ਹਫੜਾ ਦਫੜੀ, ਠੀਕ ਹੈ, ਇਹਨਾਂ ਦੇ ਵਿੱਚ ਜਿਹੜੀ ਹੈ ਜੋੜਨੀ ਬਿੰਦੀ ਲਗਾਈ ਗਈ ਹੈ। ਉਸ ਤੋਂ ਅੱਗੇ ਜੋੜਨੀ ਅਤੇ ਦਾ, ਠੀਕ ਹੈ, ਜੋੜਨੀ ਅਤੇ ਦਾ, ਦੇ, ਦੀ ਸ਼ਬਦਾਂ ਦੀ ਥਾਂ ਲੈ ਲੈਂਦੀ ਹੈ। ਠੀਕ ਹੈ, ਕਿੰਨਾ ਦੀ ਜਿਹੜੀ ਆ ਕਿੰਨਾ ਦੀ ਥਾਂ ਲੈ ਲੈਂਦੀ ਹੈ? ਅਤੇ ਦੀ, ਦਾ ਦੀ ਤੇ ਦੇ ਦੀ ਜਿਹੜੀ ਆ ਸ਼ਬਦਾਂ ਦੀ ਥਾਂ ਲੈ ਲੈਂਦੀ ਹੈ। ਕੌਣ? ਜੋੜਨੀ। ਜਿਵੇਂ ਘਿਓ ਤੇ ਖਿਚੜੀ ਹੈ ਤਾਂ ਆਪਾਂ ਕਹਿ ਦਾਂਗੇ ਇਸ ਨੂੰ ਘਿਓ ਖਿਚੜੀ। ਬੁੱਤ ਜਿਹੜਾ ਹੈ ਬੁੱਤ ਪੂਜਾ, ਤਾਂ ਬੁੱਤ ਦੀ ਪੂਜਾ, ਠੀਕ ਹੈ। ਬੁੱਤ ਪੂਜਾ ਉਸਨੂੰ ਕੀ ਕਹਿੰਦੇ ਨੇ? ਜਿਸ ਬੁੱਤ ਦੀ ਪੂਜਾ ਨੂੰ ਅਸੀਂ ਬੁੱਤ ਪੂਜਾ ਕਹਿ ਦਿੰਦੇ ਹਾਂ, ਹਨਾ? ਓਕੇ। ਤਾਂ ਦੀ, ਦੇ ਅਤੇ ਇਹਨਾਂ ਦੀ ਜਗ੍ਹਾ ਜਿਹੜੀ ਹੈ ਕੌਣ ਲੈ ਲੈਂਦੀ ਹੈ? ਜੋੜਨੀ ਲੈ ਲੈਂਦੀ ਹੈ। ਉੱਚਾ ਨੀਵਾਂ ਤਾਂ ਆਪਾਂ ਕਹਿੰਦੇ ਊਚ ਨੀਚ, ਹੈ ਨਾ, ਐਵੇਂ ਕਰਕੇ। ਕਲੀਅਰ? ਤਾਂ ਅਗਲਾ ਵਾਕ ਦੇਖਦੇ ਹਾਂ, ਠੀਕ ਹੈ। ਇਸ ਤਰ੍ਹਾਂ ਇੱਕੋ ਅਰਥ ਵੇਲੇ ਕੀ ਹੈ? ਇਸ ਤਰ੍ਹਾਂ ਇੱਕੋ ਅਰਥ ਵੇਲੇ ਦੋ ਸ਼ਬਦਾਂ ਦੇ ਵਿਰੋਧੀ ਅਰਥ ਵੇਲੇ ਵੀ ਜਿਹੜੇ ਆ ਇਸ ਵਿਚਾਲੇ ਵੀ ਜਿਹੜੇ ਆ ਜੋੜਨੀ ਲੱਗਦੀ ਹੈ। ਜਿਵੇਂ ਸਾਧ ਸੰਗਤ, ਕੰਮ ਕਾਰ, ਚਿੱਟਾ ਦੁੱਧ, ਠੀਕ ਹੈ, ਆਦਿ ਇੱਕੋ ਅਰਥ ਵਾਲੇ ਸ਼ਬਦ ਹਨ। ਜਿਵੇਂ ਅਸੀਂ ਗੱਲ ਕਰੀਏ, ਸਾਧ ਵੀ ਉਹੀ ਹੁੰਦਾ, ਸੰਗਤ ਵੀ ਉਹੀ ਹੁੰਦਾ, ਕੰਮ ਵੀ ਹੁੰਦਾ, ਕਾਰ ਵੀ ਉਹੀ ਹੁੰਦਾ, ਚਿੱਟਾ ਦੁੱਧ ਇੱਕੋ ਜਿਹਾ ਹੀ ਹੈ, ਹੈ ਨਾ। ਤੇ ਇੱਕੋ ਅਰਥਾਂ ਵਾਲੇ ਸ਼ਬਦ ਜਿਵੇਂ ਊਚ ਨੀਚ, ਦੁੱਖ ਸੁੱਖ, ਨਿੱਕਾ ਮੋਟਾ ਵਿਰੋਧੀ ਆ। ਇਹ ਕੀ ਹੈ? ਇੱਕ ਦੂਜੇ ਦੇ ਵਿਰੋਧੀ। ਊਚ ਨੀਚ, ਦੁੱਖ ਸੁੱਖ, ਨਿੱਕਾ ਮੋਟਾ ਵਿਰੋਧੀ ਸ਼ਬਦ ਆ, ਤੇ ਇਹਨਾਂ ਸ਼ਬਦਾਂ ਵਾਲੇ ਸ਼ਬਦ ਹਨ, ਠੀਕ ਹੈ, ਵਿਰੋਧੀ ਅਰਥਾਂ ਵਾਲੇ ਸ਼ਬਦ ਆ। ਅੱਗੇ ਇੱਕ ਹੀ ਸ਼ਬਦ ਦੇ ਦੁਹਰਾਅ ਕੀ ਹੈ? ਇੱਕ ਹੀ ਸ਼ਬਦ ਦੇ ਦੁਹਰਾਅ, ਜਿਵੇਂ ਦੋ ਦੋ ਲਾਈਨਾਂ ਵਿੱਚ ਚੱਲੋ। ਕੀ ਹੈ? ਦੋ ਦੋ ਲਾਈਨਾਂ ਵਿੱਚ ਚੱਲੋ, ਠੀਕ ਹੈ। ਜਾਂ ਫਿਰ ਆਪਾਂ ਕਹਿੰਦੇ ਵੱਖਰਾ ਵੱਖਰਾ, ਅਲੱਗ ਅਲੱਗ, ਹਨਾ, ਇੱਕੋ ਹੀ ਅਰਥ ਆ। ਤਾਂ ਨਾਲ ਨਾਲ ਇਹ ਆਪਾਂ ਜਿਹੜੀਆਂ ਕੀ ਕਰਦੇ ਆ, ਇੱਕ ਇੱਕ ਇਵੇਂ ਲਿਖਦੇ ਆ ਨਾ, ਤਾਂ ਉਹ ਜਿਹੜੇ ਆ ਉਹਨਾਂ ਨਾਲ ਵੀ ਜੋੜਨੀ ਜਿਹੜੀ ਆ ਲਗਾਈ ਜਾਂਦੀ। ਸ਼ਬਦ ਜਿਹੜੇ ਜੋੜੇ ਜਿਨ੍ਹਾਂ ਚੋਂ ਇੱਕ ਨਿਰਾਰਥਕ ਹੋਵੇ ਤੇ ਦੇ ਵਿਚਕਾਰ ਜੋੜਨੀ ਲੱਗਦੀ ਹੈ, ਠੀਕ ਹੈ। ਜਿਵੇਂ ਉਗੜ ਦੁੱਗੜ, ਚਾਹ ਚੂ, ਪਾਣੀ ਧਾਣੀ। ਓਕੇ ਓਕੇ, ਅੱਗੇ ਚਲੋ ਆਪਾਂ ਕਰਦੇ ਹਾਂ ਵਿਸਰਾਮ ਚਿੰਨ੍ਹ ਦੇ ਜਿਹੜੇ ਆ ਅਭਿਆਸ ਕਰਦੇ ਹਾਂ। ਤਾਂ ਪੰਜਾਬੀ ਵਿੱਚ ਹੇਠ ਲਿਖੇ ਵਿਸਰਾਮ ਚਿੰਨ੍ਹ ਜਿਹੜੇ ਸ਼ਾਬਦਿਕ ਰੂਪ ਵਿੱਚ ਲਿਖੇ ਹਨ, ਉਹਨਾਂ ਦੇ ਕੀ ਆ ਸਾਹਮਣੇ ਬ੍ਰੈਕਟ ਵਿੱਚ ਉਹ ਚਿੰਨ੍ਹ। ਜਿਵੇਂ ਪ੍ਰਸ਼ਨ ਚਿੰਨ੍ਹ ਸੀਗਾ ਤਾਂ ਪ੍ਰਸ਼ਨ ਚਿੰਨ੍ਹ ਕਿਹੋ ਜਿਹਾ ਹੋਵੇਗਾ? ਪ੍ਰਸ਼ਨ ਚਿੰਨ੍ਹ ਕਿਹੋ ਜਿਹਾ ਹੋਵੇਗਾ? ਐਵੇਂ ਕਰਕੇ ਹੁੰਦਾ ਨਾ, ਐਵੇਂ ਕਰਕੇ ਤੇ ਐਵੇਂ ਬਿੰਦੀ ਲੱਗ ਜਾਏਗੀ, ਹੈ ਨਾ, ਕੁਐਸਚਨ ਮਾਰਕ, ਹੈ ਨਾ। ਅੱਗੇ ਡੈਸ਼ ਤੇ ਡੈਸ਼ ਕੀ ਹੈ? ਜਿਸ ਦੀ ਲੰਬਾਈ ਹੁੰਦੀ ਹੈ ਐਵੇਂ ਕਰਕੇ, ਠੀਕ ਹੈ, ਐਵੇਂ ਹੋ ਜਾਏਗਾ। ਜੋੜਨੀ, ਜੋੜਨੀ ਜਿਹੜੀ ਆ ਕੌਮੇ ਵਾਂਗੂ ਹੁੰਦੀ ਆ, ਪਰ ਉਹ ਕੌਮਾ ਥੱਲੇ ਲਿਖਿਆ ਜਾਂਦਾ, ਉਹ ਉੱਪਰ ਲਿਖਿਆ ਜਾਂਦਾ ਹੈ। ਦੋ ਬਿੰਦੀ, ਬਿੰਦੀ ਕੌਮਾ ਤੇ ਬਿੰਦੀ ਕੌਮਾ ਕੀ ਹੁੰਦਾ ਹੈ? ਉੱਪਰ ਬਿੰਦੀ ਹੋਣੀ ਔਰ ਨੀਚੇ ਕੌਮਾ ਲਿਖਿਆ ਜਾਂਦਾ ਹੈ। ਪੁੱਠੇ ਕਾਮੇ ਤਾਂ ਪੁੱਠੇ ਕਾਮੇ ਕੀ ਹੈ? ਐਵੇਂ ਮਤਲਬ ਕਿ ਦੋ ਤਰ੍ਹਾਂ ਨਾਲ ਲਿਖੇ ਜਾਂਦੇ ਨੇ, ਠੀਕ ਹੈ, ਪੁੱਠੇ ਕਾਮੇ। ਓਕੇ। ਅੱਗੇ ਵਿਸਮਿਕ ਚਿੰਨ੍ਹ ਤਾਂ ਡੰਡੀ ਪਾ ਕੇ ਉਹਦੇ ਨੀਚੇ ਬਿੰਦੀ ਹੁੰਦੀ ਹੈ। ਛੁੱਟ ਮਰੋੜੀ ਕਿਵੇਂ ਹੁੰਦੀ ਹੈ? ਛੁੱਟ ਮਰੋੜੀ, ਛੁੱਟ ਮਰੋੜੀ ਕਿਵੇਂ ਹੁੰਦੀ ਹੈ? ਦੇਖੋ ਆ ਹੁੰਦੀ ਹੈ ਛੁੱਟ ਮਰੋੜੀ, ਉੱਪਰ ਕੌਮਾ, ਹਨਾ। ਓਕੇ, ਇਹ ਦੇਖੋ ਛੁੱਟ ਮਰੋੜੀ, ਕਲੀਅਰ? ਤਾਂ ਜਿਹਦੇ ਵਿੱਚ ਕੀ ਹੈ, ਪੂਰਾ ਅੱਖਰ ਨਹੀਂ ਲਿਖਿਆ ਜਾਂਦਾ, ਕੋਈ ਅੱਖਰ ਛੱਡ ਦਿੱਤਾ ਜਾਵੇ ਤਾਂ ਉਸ ਦੀ ਜਗ੍ਹਾ ਤੇ ਆ ਜਾਂਦੀ ਹੈ ਛੁੱਟ ਮਰੋੜੀ। ਕਲੀਅਰ? ਓਕੇ। ਤੇ ਇਹ ਆ ਵਿਸਰਾਮ ਚਿੰਨ੍ਹ। ਉਸ ਤੋਂ ਅੱਗੇ ਇਸ ਦਾ ਜਿਹੜਾ ਅਭਿਆਸ ਦੇ ਵਿੱਚ ਦੇਖੀਏ।
ਕੀ ਕਹਿ ਕੇ ਹੇਠ ਲਿਖੇ ਵਾਕਾਂ ਵਿੱਚ ਵਿਸਰਾਮ ਚਿੰਨ੍ਹ ਲਗਾਓ। ਇਹ ਕੀ ਆਪਾਂ ਕਰਦੇ ਇਸ ਵਿੱਚ ਵਾਕ ਤੁਸੀਂ ਕਹਿੰਦੇ ਨੀਰੂ ਨੇ ਜੋਤੀ ਨੂੰ ਪੁੱਛਿਆ, ਇੱਥੇ ਕੀ ਆ ਜਾਏਗਾ? ਕੌਮਾ। ਓਕੇ, ਕਿ ਸਾਨੂੰ ਕੰਪਿਊਟਰ ਸਿੱਖਣ ਦੀ ਲੋੜ ਹੈ, ਤਾਂ ਕੀ ਆ ਜਾਏਗਾ? ਕੁਐਸਚਨ ਮਾਰਕ। ਠੀਕ ਹੈ, ਇੱਥੇ ਕੀ ਆ ਜਾਏਗਾ? ਕੌਮਾ, ਔਰ ਇੱਥੇ ਕੀ ਆ ਜਾਏਗਾ? Question mark. Okay, ਤਾਂ ਇਹ ਸੀਗੇ ਵਿਸਰਾਮ ਚਿੰਨ੍ਹ। ਕਲੀਅਰ ਹੈ? ਓਕੇ, ਸਮਝ ਆਏ?